ਕਿੰਨੇ ਜਣੇ ਨੇ ਦਵਾਈ ਖਾਦੀ ਆ ਗਈ ਜਣੇ ਤਿੰਨ ਕੌਣ ਕੌਣ ਨੇ ਬੱਚੇ ਕੈਟਾਗਰੀ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਸਿਆਤਾ ਬਣਾ ਮੜਾ ਤਿੰਨ ਕੁੜੀ 14 15 ਸਾਲ ਦੀ ਦਵਾਈ ਕਿਹੜੀ ਮਾਪੀ ਨੇ ਖਾਦੀ ਆ ਗਈ ਜੀ ਦਵਾਈ ਆ ਕੇ ਚਾਹਤੀ ਕੋਈ ਨਾ ਯੋਗੀ ਜੀ ਮੋਟਾ ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿੰਦਰ ਸਿੰਘ ਜੀ ਨੇ ਉਹ ਜਲਾਇਆ ਲਪਾਇਆ ਜੀ ਤੇ ਡਾਕਟਰ ਸੱਟ ਦੇ ਅੱਛਾ ਉਹ ਲਾਈ ਉਤਾਰਨੇ ਕੋਈ ਲਗਾ ਕੀ ਕਰਨ ਹੋਇਆ ਜੀ ਕਹਿੰਦੇ ਕੋਈ ਕਹਾਂਂਦੇ ਜੀ ਇਹ ਕੱਲਾਂ ਹੋ ਗਈਆਂ ਖਾਂਜਾ ਲੋਹ ਸੀ ਉਹ ਕਿਸੇ ਸਮਾਂ ਆਇਆ ਕਰ ਗਿਆ ਮੇਰਾ ਕਰ ਕਰ ਕੇ ਜਾਤਾ ਬੜੀ ਜੀ ਆ ਗਈ ਪਤਾ ਲਗਾ ਟੀ ਹੋ ਗਿਆ ਨਹੀਂ ਨਹੀਂ ਦਵਾਈ ਕਿਨਾਂ ਕਿਨਾਂ ਤੁਹਾਡੇ ਪਰਿਵਾਰ ਦੇ ਜਿਹੜੀ ਇੱਥੇ ਖਾਦੀ ਨਹੀਂ ਉਹ ਬੁੜਾਈ ਇੱਕ ਕੁੜੀ ਨਾਲ ਇੱਕ ਮਾਂ ਨਾਲ ਆਈ ਉਹਨਾਂ ਨੇ ਕਹੋ ਬੱਚਾ ਦੀ ਉਮਰ ਕਿੰਨੀ ਹੈ 6 ਸਾਲ ਦਾ ਮੁੰਡਾ 6 ਸਾਲ ਦਾ ਮੁੰਡਾ ਤੇ ਪੂਰੀ 15 ਸਾਲ ਦੀ ਕੁਦਰਤ ਸਾਦੀ ਕੁੜੀ ਉਹ ਤੀਜੀ ਪੇਟੀ ਵੀ ਕਿੰਦੇ ਹੈਗੀ ਸੀ ਜੀ ਫਿਰ ਜਿੱਦ ਉਹ ਦੇ ਗਈ ਕੁੜੀ ਇੱਕ ਬਾਹਰ ਤੇ ਗਲਤ ਆ ਉਹ ਤੇ ਜਲੇਂਦਰ ਬਾਹਰ ਪੜਾਈ ਕਰ ਦਿਆ ਜੀ ਰਾਤੀ ਵਕਤ ਕਿੰਨੇ ਕ ਵੇਢਾ ਕੀ ਇਹ ਦਾ ਯਾਰਾ ਹਸਪੀਟਲ ਵੀ ਵੀ ਜਾ ਕੇ ਗਏ ਸੀ ਜੀ ਉਹ ਮਗਰੋਂ ਖੜੇ ਇੱਥੇ ਪੂਰੇ ਅੱਛਾ ਇਹ ਤਾਂ ਪੂਰੇ ਇੱਥੇ ਹੋ ਗਏ ਕੋਈ ਇੱਥੇ ਹੋ ਗਿਆ ਕੋਈ ਇੱਥੇ ਆ ਗਿਆ ਸਿਰਸਰ ਜਿਹੜੀ ਸਿਰ ক্যাਟ ਪੜੀ ਗਈ ਆ ਕਿੱਥੀਆਂ ਤੇ ਕੀ ਜਲਾ ਉਹ ਇਟਸ ਸਾਨੂੰ ਨੇ ਤਿੰਨ ਡੈਡ ਬodies ਰਿਸਿਵ ਹੋਈਆਂ ਸੀਗੇ ਤੇ ਪੁਲਿਸ ਵਾਲੇ ਸੀ ਦੇ ਅੰਡਰ ਸੁਪਰਵੀਜ਼ਨ ਸੀਗੇ ਉਹ ਡਿਫਰਟਡ ਲੈ ਕੇ ਆਏ ਸੀਗੇ ਤੇ ਇਹ ਤਿੰਨ ਬੋਡੀਜ਼ ਜਿਹੜੀਆਂ ਟੋਟਲ ਤਿੰਨ ਬੋਡੀਜ਼ ਨੇ ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ ਇੱਕ ਲੜਕੀ ਸੀਗੀ ਜਦੀ ਏਜ 16 ਨੀ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਏ ਸੀਗੀ ਇਹ ਜੋਰੀਆ ਕਲੰਦੇ ਦੇ ਰੈਜ਼ੀਡੈਂਟ ਹੈਗੇ ਸੀਗੇ ਇਹ ਤਾਂ ਜੋਰੀਆ ਕਲਰ ਦੇ ਰਹਾ ਬਣਾ ਲਿਆ ਵਾਕਿਆ ਸੀ ਜੀ ਨਮਨੀਤ ਕੌਰ ਸੀ ਜੀ ਕਰੰਦਕੀ ਸਖਿੰਦਰ ਕੌਰ ਦੀ ਪਤਨੀ ਮਦਰ ਕੋ ਸਮੇ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ ਦੁੱਧ ਬਾਲ ਕੇ ਤੇ ਰੱਖ ਤਾ ਠੰਡਾ ਹੋਊਗਾ ਜੁਨਾ ਵੀ ਲਾਗੇ ਕੋਈ ਇਹਨਾਂ ਦਾ ਖਾਨਕੂਨ ਵਾਲਾ ਸਕੂਲ ਸੀਗਾ ਕਿੰਨੇ ਸੋਈ ਦੇ ਭਲਿੱਖ ਜਾ ਕੇ ਉੱਥੋਂ ਕੋਈ ਪਤੰਗ ਜਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜਦੋਂ ਦੁੱਧ ਠੰਡਾ ਹੋਇਆ ਇਹਨਾਂ ਰਾਤ ਦੁੱਧ ਪੀ ਰਿਆ ਲੜਕੀ ਚਿੰਨ੍ਹ ਨੂੰ ਨੀਂਦ ਕੌਰ ਨੇ ਜਿੰਨ੍ਹੇ ਨੀਂਦ ਕੌਰ ਤੋਂ ਬਾਤ ਉਹਨਾਂ ਬੱਚਿਆਂ ਨੇ ਤੋਂ ਇੱਕ ਬੇਟਾ ਸੀ ਇੱਕ ਬੇਟੀ ਸੀ ਬੇਟੀ ਜਿਹੜੀ ਨਮਨਦੀਪ ਕੌਰ 16 ਸਾਲ ਦੀ ਆ ਬੇਟਾ ਨਮਰਾਜਦੀਪ ਸਿੰਘ 6.5 ਸਾਲ ਦਾ ਇਹਨਾਂ ਉਹਨਾਂ ਦੇ ਮਗਰ ਲਾ ਕੇ ਪੀ ਦੁੱਧ ਸਾਡੀ ਮਾਮਾ ਨੇ ਪੀਆ ਤੇ ਇਹ ਦੁੱਧ ਪੀ ਲੈਨੇ ਇਹਨਾਂ ਦੁੱਧ ਪੀਆ ਦੁੱਧ 'ਚ ਕੋਈ ਜਰੀਲੀ ਚੀਜ਼ ਹੋਣ ਦੇ ਕਾਰਨ ਬੇਹੋਸ਼ ਹੋ ਗਏ ਬੇਹੋਸ਼ ਹੋ ਕੇ ਇਹਨਾਂ ਸਾਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਕਿੰਨੇ ਜਾਣੇ ਜ ਇਹਨਾਂ ਮੁਕਿਆ ਹਸਤਾਲ ਜਾਣ ਦੀ ਕੋਸ਼ਿਸ਼ ਕੀਤੀ ਜਿਹੜੋ ਕੋਸ਼ਿਸ਼ ਕੀਤੀ ਦਾ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ ਚ ਸਰਦਾਰ ਮ੍ਰਿਤਕ ਦਾ ਪਿਤਾ अजीत ਸਿੰਘ ਆ ਜਿਹਦੇ ਬਾਰੇ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਆ। ਦਰਹਾਂੇ ਤੱਕ ਇਹ ਜਿਓ ਦੀ ਕਾਰਵਾਈ ਇਸ ਪੌਣ ਵਿੱਚ ਨਹੀਂ ਹੋਣੀ ਚਾਹੀਦੀ। ਸਰ ਕਿਹੜੀ ਜਿਹੀ ਵੀ ਕੀ ਪਤਾ ਲੱਗਾ ਕੀ? ਬਈ ਨਹੀਂ ਪਤਾ ਨਹੀਂ ਲੱਗਾ ਕਿ ਖਾਦ ਸੀ ਕਿ ਜਾਂ ਕੋਈ ਵੈਰਟੀ ਸੀ ਕਿ ਕੀ ਸੀਗਾ ਔਰ ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਐਲ ਰਿਪੋਰਟ ਆਏਗੀ। ਉਹ ਕਰਨਾ ਕੀ 174 ਦੀ ਕਾਰਵਾਈ ਖੇਲ ਹਰ ਕਰ ਰਹੇ ਆ। ਤੁੱਕਰੇ ਲੁਕੋ ਇਸ ਨਾਲ ਦਾ ਤਮ ਵੇਖਰੇ ਲੁਕੋ ਕਲੇਸ਼ ਨਹੀਂ ਸੀ ਕੋਈ ਦਿਮਾਗੀ ਪਰੇਸ਼ਾਨੀ ਇਹਦਾ ਕੋ ਪਹਿਲੇ ਦੱਸ ਦੇ ਬੱਚਾ ਰਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ ਠੀਕ